ਸਤਿ ਸ਼੍ਰੀ ਅਕਾਲ ਜੀ। ਬਾਈ, ਬੋਡੀ ਬਿਲਡਰਾਂ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਤੇ ਬੋਡੀ ਬਿਲਡਰਾਂ ਬਾਰੇ, ਦੁਨੀਆ ਦੇ ਬੋਡੀ ਬਿਲਡਰਾਂ ਬਾਰੇ ਪੰਜਾਬ ਦੇ ਲੋਕਾਂ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਇੱਕ ਆਮ ਧਾਰਨਾ ਆ ਜਿਹੜੀ ਸਮਾਜ ਦੇ ਵਿੱਚ ਗੱਲ ਚੱਲਦੀ ਆ ਵੀ ਜਿਹੜੇ ਬੋਡੀ ਬਿਲਡਰ ਹੁੰਦੇ ਆ ਜਾਂ ਜਿਹੜੀ ਬੋਡੀ ਬਣਦੀ ਆ ਉਹ ਨੈਚੁਰਲ ਨਹੀਂ ਬਣਦੀ, ਉਹ ਕੁਛ ਨਾ ਕੁਛ ਖਾ ਕੇ, ਚਾਹੇ ਉਹ ਦਵਾਈਆਂ ਹੋਣ ਜਾਂ ਕੋਈ ਹੋਰ ਮੈਡੀਕਲ ਟਰਮ, ਉਹ ਕੁਛ ਖਾ ਕੇ ਬਣਦੀ ਆ। ਸਰੀਰ ਨੂੰ ਵੀ ਵੈਜੀਟੇਰੀਅਨ ਬਣਾਉਣੀ ਬਹੁਤ ਮੁਸ਼ਕਲ ਆ। ਤੇ ਇੱਕ ਹੋਰ ਗੱਲ ਚੱਲਦੀ ਆ ਵੀ ਇਹਨਾਂ ਦਾ ਜਿਹੜਾ ਅੰਤ ਆ ਜਿਹੜਾ ਉਹ ਮਾੜਾ ਹੁੰਦਾ, ਉਹ ਇਹਨਾਂ ਦੀ ਤੇ ਲੋਕ ਅਰਨੋਲਡ ਉਹਨਾਂ ਦੀਆਂ ਐਗਜ਼ਾਮਪਲਾਂ ਦਿੰਦੇ ਆ ਤੇ ਵੀ ਇਹਨਾਂ ਦਾ ਜਿਹੜਾ ਲਾਸਟ ਸਮਾਂ ਉਹ ਸਹੀ ਨਹੀਂ ਹੁੰਦਾ ਤੇ ਇਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ, ਉਹ ਕਿਉਂ ਹੁੰਦਾ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇੱਕ ਟਰਮ ਹੋਰ ਜੋੜੀ ਜਾਂਦੀ ਹੈ, ਇੱਕ ਸ਼ਬਦ ਜੋੜਿਆ ਜਾਂਦਾ ਵੀ ਜਿਹੜੀ body builder ਆ ਉਹ ਸਟੀਰੋਇਡ ਕਰਦੇ ਆ। ਉਹ ਸਟੀਰੋਇਡ ਕੀ ਹੁੰਦੀ ਆ, ਭਲਵਾਨ ਕਰਦੇ ਆ ਉਹਨੂੰ ਜਾਂ ਐਥਲੀਟ ਕਰਦੇ ਆ, ਓਲੰਪੀਅਨ ਕਰਦੇ ਆ ਤੇ ਉਹਨਾਂ ਨਾਲ ਕੀ ਉਹਨਾਂ ਦੀ ਬੋਡੀ ਤੇ ਇਫੈਕਟ ਪੈਂਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਪੰਜਾਬ ਦੇ ਵਿੱਚ ਨਾ ਦੋ body builder ਆ ਜਿਹੜੇ ਉਹ ਹਾਰਟ ਅਟੈਕ ਨਾਲ ਮਰੇ ਆ, ਦੋ ਵੱਡੇ body builder. ਇੱਕ ਤਾਂ ਸਤਨਾਮ ਸਿੰਘ ਖੱਟੜਾ, ਤੁਸੀਂ ਉਹਨਾਂ ਬਾਰੇ ਸਰਚ ਕਰ ਸਕਦੇ ਹੋ, ਉਹਨਾਂ ਨੂੰ ਕਿਹਾ ਜਾਂਦਾ ਆ ਜਿਹੜਾ ਮਤਲਬ ਵੀ ਉਹ ਹਾਰਟ ਅਟੈਕ ਨਾਲ ਮਰੇ ਆ। ਤੇ ਇੱਕ ਹੁਣ ਲਾਸਟ ਵੀਕ ਘੁੰਮਣ ਹੋਰੀ ਹੈ ਨਾ, ਜਿਹੜਾ ਘੁੰਮਣ ਹੈ ਬਾਈ ਹਨਾ, ਜਿਨ੍ਹਾਂ ਦਾ 22 ਇੰਚ ਡੌਲਾ, ਤੇ ਉਹ ਇਹ ਕਲੇਮ ਕਰਦੇ ਸੀਗੇ ਵੀ ਮੈਂ vegetarian, pure vegetarian body builder ਆ, ਦੁਨੀਆ ਦਾ ਇਕਲੌਤਾ। ਉਹਨਾਂ ਦੀ ਡੈਥ ਹੋਈ ਆ। ਹਾਲਾਂਕਿ ਉਹਨਾਂ ਦੀ ਡੈਥ ਹਾਰਟ ਅਟੈਕ ਨਾਲ ਹੋਈ ਆ ਜਾਂ ਨਹੀਂ, ਇਹ ਚੀਜ਼ ਡਿਬੇਟੇਬਲ ਆ, ਕਿਉਂਕਿ ਪਰਿਵਾਰ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤਾ ਸੀ ਕਿ ਪਰਿਵਾਰ ਕੁਝ ਹੋਰ ਕਲੇਮ ਕਰਦਾ, ਡਾਕਟਰ ਦੀਆਂ ਰਿਪੋਰਟਸ ਜਿਹੜੀਆਂ ਸਟੇਟਮੈਂਟਾਂ ਡਾਕਟਰਾਂ ਨੇ ਦਿੱਤੀਆਂ ਉਹ ਕੁਝ ਹੋਰ ਨੇ, ਕਿਉਂਕਿ ਪਰਿਵਾਰ ਤੇ ਕਹਿੰਦਾ ਵੀ ਉਹ ਸਿਰਫ ਮੋਢੇ ਦਾ ਇਲਾਜ ਕਰਾਉਣ ਗਏ ਸੀ, ਉੱਥੇ ਹਾਰਟ ਅਟੈਕ ਕਿਉਂ ਹੋ ਗਿਆ। ਤੇ ਸਭ ਤੋਂ ਵੱਡੀ ਗੱਲ ਪਰਿਵਾਰ ਕਹਿ ਰਿਹਾ ਵੀ ਜੇ ਉਹਨੂੰ ਹਾਰਟ ਅਟੈਕ ਹੋਇਆ ਤੇ ਉਹਨਾਂ ਦੀ ਬੋਡੀ ਨੀਲੀ ਕਿਉਂ ਹੋਈ ਆ, ਹਨਾ। ਸੋ ਇਹ ਚੀਜ਼ ਡਿਬੇਟੇਬਲ ਆ ਵੀ ਉਹਨਾਂ ਦਾ ਹਾਰਟ ਅਟੈਕ ਹੋਇਆ ਨਹੀਂ ਹੋਇਆ। ਪਰ ਮੈਂ ਤੁਹਾਡੇ ਨਾਲ ਇੱਕ ਗੱਲ ਸਿਰਫ ਗੱਲ ਕਰਦਾ ਕਿ ਜਿਹੜੇ body builder ਹੈ ਇਹਨਾਂ ਦੇ ਸਰੀਰ ਤੇ ਇਹਨਾਂ ਦੇ ਕਿਵੇਂ ਇਫੈਕਟ ਪੈਂਦਾ ਤੇ ਇਹਨਾਂ ਦੀ ਬੋਡੀ ਦੇ ਵਿੱਚ। ਦੇਖੋ, ਇੱਕ ਚੀਜ਼ ਆ ਵੀ ਸਟੀਰੋਇਡ ਕੋਈ ਵੀ ਚੀਜ਼, ਬਈ ਮੈਂ ਪਹਿਲਾਂ ਇਹ ਗੱਲ ਮੰਨਦਾ, ਮੈਂ ਤੁਹਾਨੂੰ ਕੁਝ ਐਗਜ਼ਾਮਪਲਾਂ ਦਊਂਗਾ। ਪਹਿਲੀ ਗੱਲ ਤਾਂ ਇਹ ਆ ਵੀ ਕੋਈ ਵੀ ਚੀਜ਼ ਸਾਡੀ ਬੋਡੀ ਦੇ ਵਿੱਚ ਜਾਂਦੀ ਆ ਨਾ, ਉਹ ਇਫੈਕਟ ਪਾਉਂਦੀ ਉਹ ਪਾਉਂਦੀ ਆ, ਚਾਹੇ ਕੋਈ ਚੰਗੀ ਹੈ ਚਾਹੇ ਕੋਈ ਮਾੜੀ ਹੈ ਤੇ ਚਾਹੇ ਕੋਈ ਚੀਜ਼ ਲੋੜ ਤੋਂ ਵੱਧ ਮਾਤਰਾ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਹੁਣੇ, ਕਿਉਂਕਿ ਮੋਸਟਲੀ ਜਿਹੜੇ ਲੋਕ ਹੈ ਸਟੀਰੋਇਡ ਯੂਜ਼ ਕਰਦੇ ਆ ਤੇ ਉਹ ਇਹ ਕਹਿੰਦੇ ਆ ਵੀ ਅਸੀਂ ਇਹਨੂੰ ਵਾਸ਼ ਕਰਤਾ, ਵੀ 6 ਮਹੀਨੇ ਬਾਅਦ ਅਸੀਂ 7 ਮਹੀਨੇ ਬਾਅਦ ਵਾਸ਼ ਕਰਤਾ ਤੇ ਇਹਦਾ ਸਰੀਰ ਤੇ ਇਫੈਕਟ ਨਹੀਂ ਪਿਆ, ਹਨਾ। ਇਹ ਕਲੇਮ ਕੀਤਾ ਜਾਂਦਾ, ਹੋ ਸਕਦਾ ਇਦਾਂ ਦਾ ਕੋਈ ਹੋਵੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਹੁਣੇ ਨਾ ਰੀਸੈਂਟਲੀ ਪੰਜਾਬ ਦੇ ਵਿੱਚ ਹੜ੍ਹ ਆਏ, ਖੇਤਾਂ ਦੇ ਵਿੱਚ ਫਸਲਾਂ ਨੂੰ ਪਾਣੀ ਚਾਹੀਦਾ ਹੁੰਦਾ ਲੋੜੀਂਦਾ, ਹਨਾ, ਜਦੋਂ ਫਸਲਾਂ ਨੇ ਉੱਗਣਾ ਉਹਨੂੰ ਪਾਣੀ ਚਾਹੀਦਾ, ਪਰ ਜਦੋਂ ਉਹ ਪਾਣੀ ਲੋੜ ਤੋਂ ਵੱਧ ਮਾਤਰਾ ਦੇ ਵਿੱਚ ਆ ਜੇ ਤੇ ਉਹਨੂੰ ਹੜ੍ਹ ਕਹਿੰਦੇ ਆ। ਤੇ ਹੁਣ ਪੰਜਾਬ ਦੇ ਵਿੱਚ ਹੜ੍ਹ ਆਇਆ, ਖੇਤਾਂ ਦੇ ਵਿੱਚ ਪਾਣੀ ਲੋੜ ਤੋਂ ਵੱਧ ਮਾਤਰਾ ਦੇ ਵਿੱਚ ਖੜਾ ਹੋ ਗਿਆ। ਬੇਸ਼ੱਕ ਉਹ ਮਹੀਨੇ ਬਾਅਦ 15 ਦਿਨਾਂ ਬਾਅਦ ਪਾਣੀ ਲਹਿ ਗਿਆ, ਪਰ ਉਹ ਖੇਤਾਂ ਦੇ ਵਿੱਚ ਫਸਲਾਂ ਉੱਤੇ ਆਪਣਾ ਇਫੈਕਟ ਕਰ ਗਿਆ, ਆਪਣਾ ਅਸਰ ਕਰ ਗਿਆ, ਹਨਾ, ਇਹ ਤੁਸੀਂ ਦੇਖਿਆ ਹੋਊਗਾ। ਸੋ ਇਦਾਂ ਹੀ ਹੁੰਦਾ ਸਟੀਰੋਇਡ ਜਾਂ ਕੋਈ ਵੀ ਚੀਜ਼ ਜਿਹੜੀ ਤੁਸੀਂ ਦਵਾਈ ਲੈਂਦੇ ਹੋ, ਉਹਦਾ ਤੁਹਾਡੇ ਬੋਡੀ ਤੇ ਅਸਰ ਹੁੰਦਾ ਹੀ ਹੁੰਦਾ। ਸੋ ਇੱਕ ਤੁਹਾਨੂੰ ਮੈਂ ਹੋਰ ਐਗਜ਼ਾਮਪਲ ਦਿੰਨਾ ਨਾ, ਇੱਕ ਨਾ ਜਿਹੜੇ ਬੰਦੇ ਸਪੋਰਟਸ ਨਾਲ ਤਾਲੁਕਾਤ ਰੱਖਦੇ ਆ ਜਾਂ ਸਪੋਰਟਸ ਬਾਰੇ ਨੌਲੇਜ ਰੱਖਦੇ ਆ, ਉਹਨਾਂ ਨੂੰ ਇੱਕ ਬੰਦੇ ਦਾ ਨਾਮ ਪਤਾ ਹੋਊਗਾ, ਟੈਨਿਸ ਖੇਡਦਾ, ਉਹ ਬੰਦੇ ਦਾ ਨਾਮ ਆ ਨੋਵਾਕ ਜੋਕੋਵਿਚ। ਟੈਨਿਸ ਦੇ ਵਿੱਚ ਨਾ ਚਾਰ ਵੱਡੇ ਟੂਰਨਾਮੈਂਟ ਹੁੰਦੇ ਆ ਜਿਨ੍ਹਾਂ ਨੂੰ ਗ੍ਰੈਂਡ ਸਲਾਮ ਕਹਿੰਦੇ ਆ। ਉਹ ਹੁੰਦੇ ਆ ਆਸਟ੍ਰੇਲੀਅਨ ਓਪਨ ਆਸਟ੍ਰੇਲੀਆ 'ਚ ਹੁੰਦਾ, US open America 'ਚ ਹੁੰਦਾ, ਫਰੈਂਚ ਓਪਨ ਫਰਾਂਸ 'ਚ ਹੁੰਦਾ ਤੇ ਇੱਕ ਵਿੰਬਲਡਨ ਆ, ਉਹ ਇੰਗਲੈਂਡ 'ਚ ਹੁੰਦਾ। ਇਹ ਚਾਰ ਗ੍ਰੈਂਡ ਸਲਾਮ ਆ। ਇਦੋਂ ਬਿਨਾਂ ATP tournament ਹੁੰਦੇ ਆ, ਇੱਕ ਸਾਲ 'ਚ ਚਾਰ ਹੁੰਦੇ ਆ ਇਹ। ਤੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਜਿਸ ਬੰਦੇ ਨੇ ਸਭ ਤੋਂ ਵੱਧ ਗ੍ਰੈਂਡ ਸਲੈਮ ਜਿੱਤੇ ਆ, ਮੇਰੇ ਖਿਆਲ 'ਚ 23 ਜਾਂ 24 ਜਿੱਤੇ ਆ, ਉਹਦਾ ਨਾਮ ਨੋਵਾਕ ਜੋਕੋਵਿਚ ਆ, ਉਹ ਸਰਬੀਆ ਦਾ ਆ। ਦੂਜੇ ਨੰਬਰ ਤੇ ਰਫੇਲ ਨਡਾਲ ਸਪੇਨ ਦਾ, ਤੀਜੇ ਨੰਬਰ ਤੇ ਰੋਜਰ ਫੈਡਰਰ ਆ, ਉਹ ਸਵਿਟਜ਼ਰਲੈਂਡ ਦਾ। ਫੈਡਰਰ ਤੇ ਨਡਾਲ ਜਿਹੜੇ ਆ ਉਹ ਸੰਨਿਆਸ ਲੈ ਚੁੱਕੇ ਆ। ਨੋਵਾਕ ਜੋਕੋਵਿਚ 38 ਸਾਲਾਂ ਦਾ ਹੁਣ ਵੀ ਖੇਡਦਾ ਆ। ਤੇ ਇਹ ਤੁਹਾਨੂੰ ਮੈਂ ਉਹਦੇ ਬਾਰੇ ਤਾਂ ਦੱਸਿਆ, ਮੈਂ ਤੁਹਾਨੂੰ ਉਹਦੀ ਇੱਕ ਗੱਲ ਦੱਸਦਾ। 2022 ਦੇ ਵਿੱਚ ਨਾ ਨੋਵਾਕ ਜੋਕੋਵਿਚ ਆਸਟ੍ਰੇਲੀਅਨ ਓਪਨ ਖੇਡਣ ਗਿਆ ਤੇ ਉਦੋਂ ਕੋਵਿਡ ਦਾ ਬਹੁਤ ਚੱਲ ਰਿਹਾ ਸੀ ਤੇ WHO ਨੇ, ਇਹ WHO ਕਹਿ ਲਓ ਜਾਂ ਸਾਰੀ ਦੁਨੀਆ ਦੀਆਂ ਜਿਹੜੀਆਂ ਗੌਰਮੈਂਟਸ ਨੇ, ਉਹਨਾਂ ਨੇ ਇਹ ਕਿਹਾ ਹੋਇਆ ਸੀਗਾ ਵੀ ਜੇ ਤੁਸੀਂ ਕਿਤੇ ਵੀ ਟਰੈਵਲ ਕਰਨਾ ਤਾਂ ਕਿਤੇ ਵੀ ਖੇਡਣਾ ਜਾਂ ਕੁਝ ਵੀ ਕਰਨਾ ਤਾਂ ਤੁਹਾਨੂੰ ਇੰਜੈਕਸ਼ਨ ਲੈਣਾ ਪਊਗਾ ਕੋਵਿਡ ਦਾ, ਹਨਾ। ਹੁਣ ਹੁੰਦਾ ਕੀ ਹੈ, ਨੋਵਾਕ ਜੋਕੋਵਿਚ ਨੇ ਇੰਜੈਕਸ਼ਨ ਨਹੀਂ ਲਿਆ। ਉਹ ਜਾ ਕੇ ਆਸਟ੍ਰੇਲੀਅਨ ਓਪਨ ਖੇਡਣ ਵਾਸਤੇ ਹੋਟਲ ਦੇ ਵਿੱਚ ਚਲੇ ਗਿਆ, ਆਸਟ੍ਰੇਲੀਆ ਹੋਟਲ ਦੇ ਵਿੱਚ ਬਹਿ ਗਿਆ, ਪਰ ਉਹਨੇ ਆਪਣਾ ਸਰਟੀਫਿਕੇਟ ਨਹੀਂ ਵਿਖਾਇਆ। ਉਹ ਕਹਿੰਦਾ ਮੈਂ ਇੰਜੈਕਸ਼ਨ ਨਹੀਂ ਲਿਆ। ਉਹਨੇ ਦਲੀਲ ਦਿੱਤੀ, ਕਹਿੰਦਾ ਮੇਰੀ ਬਾਡੀ ਦੇ ਵਿੱਚ ਜਿਹੜੀ ਚੀਜ਼ ਜਾਊਗੀ, ਚਾਹੇ 1 mm ਚਾਹੇ 1 ml, ਛੋਟੀ ਜਿਹੀ ਚੀਜ਼ ਜਾਣੀ ਆ, ਉਹਨੇ ਮੇਰੀ ਬਾਡੀ ਤੇ ਇਫੈਕਟ ਪਾਉਣਾ ਆ। ਉਹ ਕਿਹੜੀ ਚੀਜ਼ ਜਾਊਗੀ, ਕਿਹੜਾ ਲਿਕੁਇਡ ਮੇਰੇ ਅੰਦਰ ਜਾਊਗਾ, ਉਹਦਾ ਡਿਸੀਜਨ ਮੈਂ ਲਊਂਗਾ। ਕਹਿੰਦਾ ਵੀ ਕੋਈ ਗੌਰਮੈਂਟ, ਕੋਈ ਹੋਰ ਅਥਾਰਟੀ ਨਹੀਂ ਲਊਗੀ। ਉਹਦਾ ਕਲੈਸ਼ ਚੱਲਿਆ ਆਸਟ੍ਰੇਲੀਅਨ ਓਪਨ ਜਾਂ ਉੱਥੇ ਜਿਹੜੀ ਕਮੇਟੀ ਨਾਲ 2 ਦਿਨ 3 ਦਿਨ ਕਲੈਸ਼ ਚੱਲਦਾ ਰਿਹਾ। ਉਹ ਕਹਿੰਦੇ ਅਸੀਂ ਤੈਨੂੰ ਖੇਡਣ ਨਹੀਂ ਦੇਣਾ, ਉਹ ਕਹਿੰਦਾ ਵੀ ਮੈਂ ਇੰਜੈਕਸ਼ਨ ਨਹੀਂ ਲਵਾਉਣਾ। ਹੁਣ ਉਹ ਦੁਨੀਆ ਦਾ ਸਭ ਤੋਂ ਵੱਡਾ ਪਲੇਅਰ ਆ ਟੈਨਿਸ ਦਾ, ਠੀਕ ਆ। ਤੇ ਜਦੋਂ ਉਹ ਕੋਈ ਸਟੇਟਮੈਂਟ ਜਾਰੀ ਕਰਦਾ ਨਾ, ਜਦੋਂ ਦੁਨੀਆ ਦੇ ਕੋਈ ਵੱਡੇ ਬੰਦੇ ਕੋਈ ਵੀ ਕਿਸੇ ਵੀ ਚੀਜ਼ ਪ੍ਰਤੀ ਸਟੇਟਮੈਂਟ ਜਾਰੀ ਕਰਦੇ, ਉਹਦੀ ਸਾਰੀ ਦੁਨੀਆ 'ਚ ਡਿਬੇਟ ਚੱਲਦੀ ਆ। ਜਿਵੇਂ ਇੰਡੀਆ ਦੇ ਵਿੱਚ ਵਿਰਾਟ ਕੋਹਲੀ, ਸਚਿਨ ਤੇਂਦੁਲਕਰ, ਧੋਨੀ, ਇਹ ਵੱਡੇ ਪਲੇਅਰ ਹੋਏ ਆ, ਹਨਾ, ਇਹ ਕੋਈ ਸਟੇਟਮੈਂਟ ਜਾਰੀ ਕਰਨ। ਤੁਹਾਡੇ ਯਾਦ ਹੋਊਗਾ ਇੱਕ ਵਾਰੀ ਕ੍ਰਿਸਟੀਆਨੋ ਰੋਨਾਲਡੋ ਨੇ ਆਪਦੇ ਮੂਹਰੇ ਤੋਂ ਚੱਕ ਕੇ ਨਾ ਕੋਕ ਦੀ ਬੋਤਲ ਸਾਈਡ ਤੇ ਕਰਤੀ ਸੀ ਤੇ ਅਗਲੇ ਦਿਨ ਉਸੇ ਦਿਨ ਰਾਤ ਨੂੰ ਸ਼ੇਅਰ ਮਾਰਕੀਟ ਦੇ ਵਿੱਚ ਕੋਕ ਦੀ ਕੰਪਨੀ ਨੂੰ 400-500 ਕਰੋੜ ਡਾਲਰ ਦਾ ਘਾਟਾ ਪੈ ਗਿਆ ਸੀ, ਸਿਰਫ ਉਹਦੇ ਕੋਕ ਦੀ ਬੋਤਲ ਪਾਸੇ ਰੱਖਣ ਕਰਕੇ। ਤਾਂ ਇਦਾਂ ਜਦੋਂ ਨੋਵਾਕ ਜੋਕੋਵਿਚ ਨੇ ਇਹ ਸਟੇਟਮੈਂਟ ਜਾਰੀ ਕੀਤੀ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਿਬੇਟ ਚੱਲੀ ਵੀ ਮੇਰੀ ਬਾਡੀ ਦੇ ਵਿੱਚ ਕੀ ਜਾਊਗਾ, ਉਹਨੇ ਅਸਰ ਕਰਨਾ ਹੀ ਕਰਨਾ, ਇਹਦਾ ਡਿਸੀਜਨ ਮੈਂ ਲਊਂਗਾ। ਇਦਾਂ ਹੀ ਸਟੀਰੋਇਡ ਹੈ। ਸਟੀਰੋਇਡ ਜਦੋਂ ਤੁਹਾਡੀ ਬਾਡੀ ਦੇ ਵਿੱਚ ਜਾਂਦਾ ਨਾ ਤੇ ਉਹ ਅਸਰ ਕਰਦਾ ਹੀ ਕਰਦਾ ਹੀ ਕਰਦਾ ਆ। ਦੇਖੋ, ਸਟੀਰੋਇਡ ਲੈਂਦੇ ਕਾਹਦੇ ਵਾਸਤੇ ਆ? ਮੈਂ ਤੁਹਾਨੂੰ ਸਿੰਪਲ ਸ਼ਬਦਾਂ ਦੇ ਵਿੱਚ ਦੱਸਦਾ, ਜਿਹੜੀ ਟੈਕਨੀਕਲ ਟਰਮ ਹੈ ਉਹ ਕੁਝ ਹੋਰ ਹੈ, ਠੀਕ ਹੈ ਨਾ। ਉਹ ਮਤਲਬ ਉਹ ਮੈਂ ਤੁਹਾਨੂੰ ਜੇ ਭਾਰੇ ਭਾਰੇ ਸ਼ਬਦ ਦੱਸਾਂਗਾ, ਉਹ ਨਾਲ ਸ਼ਾਇਦ ਤੁਹਾਨੂੰ ਸਮਝ ਨਾ ਲੱਗੇ। ਸਾਡੀ ਬਾਡੀ ਦੇ ਵਿੱਚ ਨਾ ਸੈੱਲ ਬਣਦੇ ਆ, ਸੈੱਲ ਬਣਨ ਨਾਲ ਜਦੋਂ ਕੋਈ ਬੰਦਾ ਥੱਕ ਜਾਂਦਾ, ਤੁਸੀਂ ਦੇਖਿਆ ਹੋਊਗਾ ਜਿਹੜਾ ਬੰਦਾ ਹਾਰਡ ਵਰਕ ਕਰਦਾ ਉਹਨੂੰ ਵਧੀਆ ਨੀਂਦ ਆਉਂਦੀ, ਜਿਹੜਾ ਬੰਦਾ ਵਾਈਟ ਕਾਲਰ ਜੌਬ ਕਰਦਾ ਜਾਂ ਕੁਰਸੀ ਤੇ ਬਹਿਣ ਵਾਲਾ ਕਰਦਾ ਉਹ ਥੋੜਾ ਜਿਹਾ ਕਦੇ ਉਹ ਮਤਲਬ ਦਵਾਈਆਂ ਖਾਂਦਾ ਕਈ ਵਾਰ ਨੀਂਦ ਦੀਆਂ, ਸਾਰੇ ਨਹੀਂ, ਕਿਉਂਕਿ ਜਿੰਨੀ ਬੋਡੀ ਤੇ ਹਾਰਡ ਕੰਮ ਕਰਾਂਗੇ ਉਹ ਸੈੱਲ ਟੁੱਟਣਗੇ। ਨੀਂਦ ਸਾਨੂੰ ਜ਼ਰੂਰੀ ਆ ਸੈੱਲ ਬਣਾਉਣ ਵਾਸਤੇ, ਠੀਕ ਹੈ। ਜਦੋਂ ਰਾਤ ਨੂੰ ਸੌਂਦੇ ਆ ਤੇ ਸੈੱਲ ਜਿਹੜੇ ਉਹ ਡਿਵੈਲਪ ਹੋ ਜਾਂਦੇ ਆ। ਜਿਹੜਾ ਇਹ ਤੇ ਜਿੰਨੀ ਮਾਤਰਾ ਦੇ ਵਿੱਚ ਸੈੱਲ ਟੁੱਟਦੇ ਆ ਉਨੀ ਮਾਤਰਾ ਦੇ ਵਿੱਚ ਸੈੱਲ ਬਣਦੇ ਆ। ਪਰ ਜਦੋਂ ਕੋਈ ਬੰਦਾ ਸਟੀਰੋਇਡ ਕਰਦਾ, ਸਟੀਰੋਇਡ ਲੈਂਦਾ, ਉਹਦੇ ਸੈੱਲ ਬਣਾਉਣ ਦੀ ਜਿਹੜੀ ਸਪੀਡ ਆ, ਜਿਹੜਾ ਪ੍ਰੋਸੀਜਰ ਆ, ਉਹ ਤੇਜ਼ ਹੋ ਜਾਂਦਾ ਮਤਲਬ। ਤੇ ਜਦੋਂ ਤੇਜ਼ ਹੋ ਜਾਂਦਾ ਤੇ ਉਹਦੀ ਬੋਡੀ ਦੇ ਵਿੱਚ ਸੈੱਲ ਵਧਣੇ ਸ਼ੁਰੂ ਕਰ ਦਿੰਦੇ ਆ, ਮਤਲਬ ਡਿਸਟਰੋਏ। ਤੁਸੀਂ ਦੇਖਿਆ ਹੋਊਗਾ ਜਦੋਂ ਵੀ ਤੁਸੀਂ ਕੋਈ ਪ੍ਰੋਟੀਨ ਦਾ ਡੱਬਾ ਖਾਂਦੇ ਆ, ਜਿਹੜੇ ਬੰਦੇ ਕੋਈ ਵੀ ਮੈਡੀਕਲ ਟਰਮ ਦੇ ਵਿੱਚ, ਉਹਨਾਂ ਨੂੰ ਇਹ ਕਿਹਾ ਜਾਂਦਾ ਵੀ ਬਾਈ ਇਹ ਡੱਬੇ ਨੇ ਤੇਰੇ ਤੇ ਅਸਰ ਤਾਂ ਕਰਨਾ, ਤੂੰ ਨਾਲ ਜਿੰਮ ਲਾਉਣਾ, ਨਾਲ ਮਿਹਨਤ ਕਰਨੀ। ਉਹਦਾ ਮਤਲਬ ਇਹ ਆ ਵੀ ਇਹਨੇ ਤੇਰੇ ਸੈੱਲ ਵੱਧ ਪ੍ਰੋਡਿਊਸ ਕਰਨੇ ਆ, ਤੂੰ ਜਿੰਨੀ ਤੇਰੀ ਕੈਲਰੀ ਵੱਧ ਬਰਨ, ਵੱਧ ਤੇ ਵੱਧ ਬਰਨ ਕਰ ਸਕਦਾ, ਓਨਾ ਤੇਰੇ ਵਾਸਤੇ ਸਹੀ ਆ। ਮੈਂ ਤੁਹਾਨੂੰ ਹੋਰ ਐਗਜ਼ਾਮਪਲ ਦਿੰਦਾ, ਜਿਵੇਂ ਨਾ ਤੁਹਾਨੂੰ ਸੌਖੇ ਸ਼ਬਦਾਂ 'ਚ ਦੱਸਦਾ, ਜਿਵੇਂ ਆਬਾਦੀ ਆ, ਕਿਸੇ ਦੇਸ਼ ਦੀ ਪੋਪੂਲੇਸ਼ਨ ਆ, ਉਹ ਵੱਧਦੀ ਕਿਵੇਂ ਆ? ਮਰਦੇ ਮੰਨ ਲਾ 100 ਬੰਦੇ ਆ ਤੇ ਜੰਮਦੇ 150 ਬੰਦੇ ਇੱਕ ਦਿਨ ਦੇ ਵਿੱਚ ਐਵਰੇਜ। ਹੁਣ ਜਿਹੜਾ 50 ਬੰਦਿਆਂ ਦਾ ਗੈਪ ਆ ਉਹ ਆਬਾਦੀ ਨੂੰ ਅਪ ਕਰੀ ਜਾਂਦਾ। ਐਵੇਂ ਜਿਹੜੇ ਸਟੀਰੋਇਡ ਜਦੋਂ ਜਿਹੜਾ ਬੰਦਾ ਲੈਂਦਾ ਨਾ, ਉਹਦੇ ਸੈੱਲ ਬਣਾਉਣ ਦੀ ਜਿਹੜੀ ਸਪੀਡ ਆ ਉਹ ਵੱਧ ਜਾਂਦੀ ਹੈ। ਉਹਦੇ ਸੈੱਲ ਇੱਕ ਦਿਨ ਦੇ ਵਿੱਚ 1000 ਮਰਦਾ ਤੇ ਬਣ 1500 ਰਿਹਾ। ਉਹ 500 ਸੈੱਲ, ਮਤਲਬ ਮੈਂ ਜ਼ਰੂਰੀ ਨਹੀਂ ਵੀ ਇੰਨੇ ਪਾਰਟਿਕੂਲਰ ਬਣਦੇ ਆ, ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ। ਤੇ ਜਦੋਂ 1500 ਬਣਦਾ ਆ ਸੈੱਲ, ਉਹ ਰੋਜ਼ ਸੈੱਲਾਂ ਦੀ ਮਾਤਰਾ ਜਿਹੜੀ ਉਹ ਵਧੀ ਜਾਂਦੀ ਹੈ। ਜਿਵੇਂ ਜਿਵੇਂ ਸੈੱਲਾਂ ਦੀ ਮਾਤਰਾ ਵੱਧਦੀ ਆ ਰੋਜ਼, ਉਹਦੀ ਬਾਡੀ ਦੇ ਵਿੱਚ ਸੈੱਲ ਵੱਧਦੇ ਆ ਤੇ ਉਹਦੀ ਬਾਡੀ ਜਿਹੜੀ ਆ ਉਹ ਹੈਵੀ ਹੋਣ ਲੱਗ ਜਾਂਦੀ ਆ, ਮਸਲ ਜਿਹੜੇ ਆ ਉਹ ਹੈਵੀ ਹੋਣ ਲੱਗ ਜਾਂਦੇ ਆ ਤੇ ਬਾਡੀ ਦੇ ਵਿੱਚ ਜਿਹੜਾ ਵਜਨ ਜਾਂ ਕੁਝ ਵੀ ਕਹਿ ਸਕਦੇ ਆ ਤੇ ਉਹ ਸ਼ੇਪ ਬਣਨ ਲੱਗ ਜਾਂਦੀ ਆ। ਦੇਖੋ, ਬਾਡੀ ਦੋ ਤਰ੍ਹਾਂ ਨਾਲ ਬਣਦੀ ਆ, ਇੱਕ ਹੁੰਦੀ ਬਾਡੀ ਦੀ ਸ਼ੇਪ, ਇੱਕ ਹੁੰਦੀ ਬਾਡੀ ਦੇ ਵਿੱਚ ਜਾਨ। ਜਿਵੇਂ ਪੁਰਾਣੇ ਟਾਈਮ ਦੇ ਵਿੱਚ ਐਕਟਰਾਂ ਦੀ ਗੱਲ ਕਰੀਏ, ਪੁਰਾਣੇ ਟਾਈਮ ਦੇ ਵਿੱਚ ਧਰਮਿੰਦਰ ਹੋਣਾਂ ਦੀ, ਸਨੀ ਦਿਓਲ ਹੋਣਾਂ ਦੀ ਬਾਡੀ ਦੀ ਸ਼ੇਪ ਨਹੀਂ ਸੀ, ਪਰ ਉਹਨਾਂ ਦੇ ਵਿੱਚ ਜਾਨ ਸੀ ਡੌਲਿਆਂ ਦੇ ਵਿੱਚ, ਠੀਕ ਹੈ ਨਾ। ਈਵਨ ਦਾਰਾ ਸਿੰਘ ਲੈ ਸਕਦੇ ਹੋ। ਪਰ ਹੁਣ ਦੇ ਟਾਈਮ ਦੇ ਵਿੱਚ ਤੁਸੀਂ ਐਕਟਰ ਦੇਖੋਗੇ, ਚਾਹੇ ਉਹ ਟਾਈਗਰ ਸ਼ਰੋਫ ਹੈ ਜਾਂ ਕੋਈ ਵੀ, ਜਿਹੜੇ ਉਹਨਾਂ ਦੀ ਬਾਡੀ ਸ਼ੇਪ ਉਹ ਜਿਮ ਵਾਲੀ ਬਾਡੀ, ਉਹਨਾਂ ਦੀ ਬਾਡੀ ਦੇ ਵਿੱਚ ਕੱਟ ਹੈ। ਕਰੰਟ ਸਿਚੁਏਸ਼ਨ ਦੇ ਵਿੱਚ ਆਪਾਂ ਦੇਖਾਂਗੇ ਜਿਵੇਂ ਭਲਵਾਨਾਂ ਦੇ ਵਿੱਚ ਜੱਸਾ ਪੱਟੀ ਹੋ ਗਿਆ ਹਨਾ, ਉਹਦੀ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਜਾਨ ਆ ਹਨਾ, ਪਰ ਉਹਦੇ ਤੁਹਾਨੂੰ ਬਾਡੀ ਤੇ ਕੱਟ ਨਹੀਂ ਮਿਲਣਗੇ, ਕਿਉਂਕਿ ਕੱਟਾਂ ਵਾਲਾ ਸਿਸਟਮ ਹੋਰ ਤਰੀਕੇ ਨਾਲ ਹੁੰਦਾ ਬਾਡੀ ਦੇ ਵਿੱਚ, ਜਾਨ ਵਾਲਾ ਹੋਰ ਤਰੀਕੇ ਨਾਲ ਹੁੰਦਾ। ਚਲੋ ਆਪਾਂ ਅੱਗੇ ਗੱਲ ਕਰਦੇ ਹਾਂ। ਜਿਹੜਾ ਨਾ ਸਟੀਰੋਇਡ ਆ, ਇਹ ਬਾਡੀ ਨੂੰ ਲੰਮੇ ਸਮੇਂ ਤੱਕ ਜਿਹੜਾ ਉਹ ਪੰਪ ਕਰਕੇ ਰੱਖਦਾ ਤੇ ਲੰਮੇ ਜਦੋਂ ਇਹਨੂੰ ਛੱਡਦੇ ਆ ਤੇ ਇਹ ਜਦੋਂ ਇਹਨੂੰ ਵਾਸ਼ ਕਰਦੇ ਆ, ਛੱਡਦੇ ਆ ਤੇ ਉਹਦਾ ਅਸਰ ਉਵੇਂ ਹੀ ਘਟਣਾ ਸ਼ੁਰੂ ਹੁੰਦਾ। ਤੇ ਦੋ ਚੀਜ਼ਾਂ ਨਾਲ ਜਿਹੜੀ ਬਾਡੀ ਆ ਨਾ, ਦੋ ਚੀਜ਼ਾਂ ਨਾਲ ਛੇਤੀ ਪੰਪ ਕਰਦੀ ਹੈ। ਇੱਕ ਤਾਂ ਸਟੀਰੋਇਡ ਨਾਲ ਮਤਲਬ ਲੰਬੇ ਸਮੇਂ ਤੇ ਕਰਦੀ। ਤੁਸੀਂ ਦੇਖਿਆ ਹੋਊਗਾ ਨਾ, ਜਿਹੜੇ ਬੰਦੇ ਕ੍ਰਿਕਟ ਦੇਖਦੇ ਆ ਜਾਂ ਕੋਈ ਵੀ ਗੇਮ ਦੇਖਦੇ ਆ, ਤੁਸੀਂ ਦੇਖਿਆ ਵੀ ਜਸਪ੍ਰੀਤ ਬੁਮਰਾਹ ਜਾਂ ਕੋਈ ਵੀ ਬੰਦਾ ਜਿਹੜੇ ਫਾਸਟ ਬੋਲਰ ਹੈ, ਜਦੋਂ ਉਹਨਾਂ ਨੇ ਕੋਈ ਸਪੈਲ ਕਰਨਾ ਹੁੰਦਾ, ਉਹ ਨਾ ਚਾਕਲੇਟ ਖਾਂਦੇ ਆ। ਜਿਹੜਾ ਚਾਕਲੇਟ ਆ ਨਾ ਜਾਂ ਮਿੱਠਾ ਆ, ਉਹ ਤੁਹਾਡੀ ਬਾਡੀ ਦੇ ਵਿੱਚ ਐਨਰਜੀ ਨੂੰ ਇੱਕਦਮ ਬੂਸਟ ਕਰਦਾ, ਅੱਧੇ ਘੰਟੇ ਵਾਸਤੇ, ਘੰਟੇ ਵਾਸਤੇ, 2 ਘੰਟੇ ਵਾਸਤੇ, ਮੈਕਸੀਮਮ ਉਹਦਾ ਘੰਟਾ ਕੁ ਅਸਰ ਰਹਿੰਦਾ। ਉਹ ਘੰਟੇ ਵਾਸਤੇ ਤੁਹਾਡਾ ਉਹਨੂੰ ਐਨਰਜੀ ਨੂੰ, ਖੂਨ ਦੇ ਲੈਵਲ ਨੂੰ ਬੂਸਟ ਕਰਦਾ ਤੇ ਘੰਟੇ ਬਾਅਦ ਜਿਹੜਾ ਜਿਵੇਂ ਜਿਵੇਂ ਉਹਨਾਂ ਨੇ 4-5 ਓਵਰ ਸਿੱਟਣੇ ਹੁੰਦੇ ਆ ਜਾਂ ਘੰਟਾ ਕੋਈ ਕੰਮ ਕਰਨਾ ਹੁੰਦਾ ਐਥਲੀਟਾਂ ਨੇ, ਹਨਾ, ਤੇ ਉਹਨਾਂ ਨੂੰ ਐਨਰਜੀ ਚਾਹੀਦੀ, ਉਹ ਤੋਂ ਬਾਅਦ ਥੱਲੇ ਆਉਣਾ ਸ਼ੁਰੂ ਹੋ ਜਾਂਦਾ। ਸਟੀਰੋਇਡ ਆ ਜਿਹੜਾ, ਉਹ 4-5 ਮਹੀਨੇ ਅਸਰ ਰੱਖਦਾ ਤੇ ਅਗਲੇ 4-5 ਮਹੀਨੇ, 3 ਮਹੀਨੇ ਤੁਸੀਂ ਜਿਹੜੇ ਹਿਸਾਬ ਨਾਲ ਲੈਂਦਾ, ਉਹਦੇ ਹਿਸਾਬ ਨਾਲ ਥੱਲੇ ਆਉਣਾ ਸ਼ੁਰੂ ਹੋ ਜਾਂਦਾ ਤੇ ਇਹਦਾ ਅਸਰ ਬਾਡੀ ਦੇ ਵਿੱਚ ਬਹੁਤ ਰਹਿੰਦਾ। ਤੇ ਇਹਨੂੰ WH ਆਪਣਾ ਵਾਡਾ, ਜਿਹਨੂੰ ਵਰਲਡ ਐਂਟੀ ਡਰੱਗ ਜਿਹੜੀ ਏਜੰਸੀ ਆ, ਉਹਨੇ ਬੈਨ ਕੀਤਾ ਹੋਇਆ ਆ। ਤੇ ਮੈਂ ਤੁਹਾਨੂੰ ਇੱਕ ਐਥਲੀਟ ਬਾਰੇ ਦੱਸਦਾ, ਇੱਕ ਬੰਦੇ ਦਾ ਨਾਂ ਹੋਇਆ ਬੈਨ ਜੌਨਸਨ, ਠੀਕ ਹੈ। ਉਹ ਅਸਲ 'ਚ ਜੰਮਿਆ 1961 ਦੇ ਵਿੱਚ ਜਮੈਕਾ ਦੇ ਵਿੱਚ ਸੀਗਾ, ਜਿੱਥੋਂ ਦਾ ਉਸੈਨ ਬੋਲਟ ਹੋਇਆ, ਕ੍ਰਿਸ ਗੇਲ ਹੋਣੀ ਆ ਜਿੱਥੋਂ ਦੇ ਕ੍ਰਿਕਟਰ। ਤੇ ਪਰ ਉਹ ਕੈਨੇਡਾ ਆ ਗਿਆ 1976 ਦੇ ਵਿੱਚ ਤੇ ਉਹਨੇ ਸਪ੍ਰਿੰਟਰ, ਉਹ ਮਤਲਬ ਉਹਨੇ ਰੇਸ ਲਾਉਣੀ ਸ਼ੁਰੂ ਕਰਤੀ ਤੇ ਉਹ 100 ਮੀਟਰ ਦੌੜਦਾ ਸੀ। ਉਹ 1980 ਦੇ ਵਿੱਚ ਉਹਦੀ ਬੜੀ ਤੂਤੀ ਬੋਲਣ ਲੱਗ ਗਈ, ਮਤਲਬ ਉਹ ਦੁਨੀਆ ਦਾ ਸਭ ਤੋਂ ਬਿਹਤਰੀਨ ਦੌੜਾਕ ਮੰਨਿਆ ਗਿਆ। 1980 ਦੇ ਵਿੱਚ ਨਾ ਉਹਨੇ 9.83 ਦਾ ਸਮਾਂ ਲਾਇਆ 100 ਮੀਟਰ ਦੌੜ ਦੇ ਵਿੱਚ, 9.83। ਤੇ ਉਹ 9.83 ਦਾ ਜਦੋਂ ਸਮਾਂ ਲਾਇਆ, ਉਹ ਵਰਲਡ ਰਿਕਾਰਡ ਬਣ ਗਿਆ, ਠੀਕ ਹੈ। ਇਹ 1987 ਦੀ ਗੱਲ ਆ। ਉਦੋਂ ਬਾਅਦ 1988 ਦੇ ਵਿੱਚ ਓਲੰਪਿਕਸ ਆਈਆਂ ਸਿਓਲ ਦੇ ਵਿੱਚ, ਉੱਥੇ ਉਹਨੇ ਕੀ ਕੀਤਾ, 9 ਉਹਦੇ ਨਾਲੋਂ ਵੀ 4 ਮਿਲੀ ਸੈਕਿੰਡ ਘੱਟ 9.79 ਦਾ ਰਿਕਾਰਡ ਲਾਇਆ, ਠੀਕ ਹੈ। ਤੇ ਉਹ ਵਰਲਡ ਰਿਕਾਰਡ ਬਣ ਗਿਆ, ਉਹਨੂੰ ਹੀਰੋ, ਉਹਨੇ ਗੋਲਡ ਮੈਡਲ ਜਿੱਤਿਆ, ਉਹਨੂੰ ਹੀਰੋ ਬਣਾ ਦਿੱਤਾ ਗਿਆ ਸਾਰੇ ਪਾਸੇ। ਪਰ ਉਦੋਂ 3 ਦਿਨ ਬਾਅਦ ਕੀ ਕੀਤਾ, ਉਹਦੇ ਪਿਸ਼ਾਬ ਦੇ ਵਿੱਚ, ਉਹਦੇ ਬਾਥਰੂਮ ਦੇ ਵਿੱਚ ਨਾ ਡਰੱਗ ਪਾਇਆ ਗਿਆ, ਸਟੀਰੋਇਡ। ਤੇ ਜਦੋਂ ਸਟੀਰੋਇਡ ਪਾਇਆ ਗਿਆ, ਉਤੋਂ ਤਗਮਾ ਵੀ ਖੋਹ ਲਿਆ ਗਿਆ ਉਹਦਾ, ਜਿਹੜਾ ਵਰਲਡ ਰਿਕਾਰਡ ਉਹਦੇ ਤੇ ਵੀ ਕਾਟੀ ਵੱਜ ਗਈ ਵੀ ਤੂੰ ਆਪਦੀ ਬਾਡੀ ਨੂੰ ਪੰਪ ਕਰਨ ਵਾਸਤੇ ਤੂੰ ਸਟੀਰੋਇਡ ਕਰਦਾ ਤੇ ਇਹ ਚੀਜ਼ ਇਲੀਗਲ ਹੈ, ਠੀਕ ਹੈ। ਉਹਦਾ ਨਾਂ ਹੈਗਾ ਸਟੈਨਜ਼ੋਲ, ਸਟੈਨਜ਼ੋਲ ਨਾਂ ਦਾ ਸਟੀਰੋਇਡ ਉਹਦੀ ਬਾਡੀ ਦੇ ਵਿੱਚ ਪਾਇਆ ਗਿਆ, ਠੀਕ ਹੈ। ਉਦੋਂ ਬਾਅਦ ਉਹਨੂੰ ਬੈਨ ਕਰ ਦਿੱਤਾ ਗਿਆ 1993 ਦੇ ਵਿੱਚ, ਉਹ ਬੈਨ ਚੱਕਿਆ ਗਿਆ। ਥੋੜੇ ਟਾਈਮ ਬਾਅਦ ਉਹਦਾ ਫੇਰ ਮਤਲਬ ਉਹ ਸਟੀਰੋਇਡ ਕਰਨ ਲੱਗ ਗਿਆ। ਉਹ ਤੋਂ ਬਾਅਦ ਉਹਦੇ ਲਾਈਫ ਟਾਈਮ ਬੈਨ ਲਾ ਦਿੱਤਾ ਗਿਆ, ਜਿਹੜਾ 1999 ਤੱਕ ਰਿਹਾ। ਮੈਂ ਸਿਰਫ ਇਹ ਤੁਹਾਨੂੰ ਗੱਲ ਤਾਂ ਦੱਸੀ ਆ ਵੀ ਜਿਹੜਾ ਸਟੀਰੋਇਡ ਆ, ਉਹ ਤੁਹਾਡੀ ਬਾਡੀ ਤੇ ਅਸਰ ਕਿਵੇਂ ਕਰਦਾ, ਉਹਦਾ ਪ੍ਰੋਸੀਜਰ ਕਿਵੇਂ ਹੈ ਤੇ ਇਹਦੇ ਨੁਕਸਾਨ ਕੀ ਨੇ। ਨੁਕਸਾਨ ਇਹ ਹੁੰਦਾ ਵੀ ਤੁਹਾਡੀ ਬਾਡੀ ਦੇ ਜਿਹੜੇ ਹਾਰਮੋਨਸ ਆ, ਉਹ ਇਨਬੈਲੈਂਸ ਹੋ ਜਾਂਦੇ ਆ, ਕਿਉਂਕਿ ਇਹਨੇ ਜਦੋਂ ਤੁਹਾਡੀ ਬਾਡੀ ਦੇ ਸੈੱਲ ਬਣਾਉਣੇ ਤੇਜ਼ ਕਰ ਦੇਣੇ ਨਾ, ਉਹਨੇ ਸਾਰੀ ਬਾਡੀ ਤੇ ਇਫੈਕਟ ਪਾਉਣਾ। ਤੁਹਾਡੇ ਕੋਲੈਸਟਰੋਲ ਕਹਿ ਲਓ, ਉਹਨਾਂ ਦੇ ਹਾਰਮੋਨਸ ਵਿੱਚ ਜਿਹੜੇ, ਜੇ ਕੋਈ ਬੀਬੀ ਜਿਹੜੀਆਂ ਤੀਵੀਆਂ ਕਰਦੀਆਂ ਨੇ, ਉਹਨਾਂ ਦੀ ਆਵਾਜ਼ ਬੰਦਿਆਂ ਵਰਗੀ ਹੋ ਜਾਂਦੀ ਹੈ, ਕਿਹਾ ਜਾਂਦਾ ਵੀ ਸਟੀਰੋਇਡ ਦੀ ਵਰਤੋਂ ਨਾਲ।
ਜਦੋਂ ਸੈੱਲ ਜ਼ਿਆਦਾ ਬਣਨ ਲੱਗ ਜਾਂਦੇ, ਜ਼ਿਆਦਾ ਮਾਤਰਾ ਦੇ ਵਿੱਚ ਬਣਨ ਲੱਗ ਜਾਂਦੇ, ਖੂਨ ਦਾ ਸਰਕਲ ਤੇਜ਼ ਹੋ ਜਾਣਾ, ਉਹਨੇ ਸਾਰੀ ਬਾਡੀ ਦਾ ਪ੍ਰੋਸੀਜਰ ਆ ਜਿਹੜਾ ਉਹ ਤੇਜ਼ ਕਰ ਦੇਣਾ ਤੇ ਉਹਦਾ ਸਰੀਰ ਤੇ ਇਫੈਕਟ ਪੈਣਾ ਹੀ ਪੈਣਾ। ਤੇ ਅਗਲੀ ਗੱਲ, ਕੀ ਸਟੀਰੋਇਡ ਕਰਿਆ ਜਾ ਸਕਦਾ, ਕਿਵੇਂ ਕੀਤਾ ਜਾ ਸਕਦਾ? ਜੇ ਕਿਸੇ ਦਾ ਸਰਦਾ ਨਹੀਂ ਨਾ, ਪਹਿਲਾਂ ਤੇ ਦੇਖੋ ਹਰ ਇੱਕ ਬੰਦੇ ਦੀ ਬਾਡੀ ਦਾ ਸਟਰਕਚਰ, ਬਾਡੀ ਦਾ ਕੰਮ ਕਰਨ ਦਾ ਤਰੀਕਾ, ਉਹ ਸਾਰਾ ਅਲੱਗ ਹੁੰਦਾ। ਤੁਸੀਂ ਕਿਸੇ ਦੇ ਮਗਰ ਲੱਗ ਕੇ ਵੀ ਉਹ ਬੰਦਾ ਕਰਦਾ ਜਾਂ ਉਹ ਬੰਦਾ ਕਰਦਾ, ਤੁਸੀਂ ਨਹੀਂ ਕਰ ਸਕਦੇ। ਤੁਸੀਂ ਦੇਖਿਆ ਹੋਊਗਾ ਕਿ ਕਈ ਬੰਦਿਆਂ ਨੂੰ ਕਣਕ ਤੋਂ ਵੀ ਐਲਰਜੀ ਹੋ ਜਾਂਦੀ ਹੈ, ਕਈ ਬੰਦਿਆਂ ਨੂੰ ਚੌਲਾਂ ਤੋਂ ਐਲਰਜੀ ਹੋ ਜਾਂਦੀ ਹੈ। ਉਹਦਾ ਕਾਰਨ ਹੈ ਉਹਨਾਂ ਦਾ ਬਾਡੀ ਦਾ ਸਟਰਕਚਰ, ਜਿਹੜਾ ਬਾਡੀ ਦਾ ਅੰਦਰ ਪ੍ਰੋਸੀਜਰ ਆ, ਉਹ ਉਸ ਚੀਜ਼ ਨੂੰ ਅਸੈਪਟ ਨਹੀਂ ਕਰਦਾ। ਸੋ ਤੁਸੀਂ ਕਿਸੇ ਨੂੰ ਦੇਖ ਕੇ ਸਟੀਰੋਇਡ ਨਹੀਂ ਯੂਜ਼ ਕਰ ਸਕਦੇ। ਜੇ ਤੁਸੀਂ ਸਟੀਰੋਇਡ ਯੂਜ਼ ਕਰਨੇ ਆ, ਪਹਿਲਾਂ ਆਪਦੀ ਬਾਡੀ ਦੇ ਟੈਸਟ ਹੋਣ, ਕੋਈ ਵਧੀਆ ਡਾਕਟਰ ਨਾਲ ਤੁਹਾਡਾ ਉੱਠਣ ਬੈਠਣ ਹੋਵੇ, ਉਹਦੇ ਨਾਲ ਸਾਰੀ ਬਾਡੀ ਦੇ ਟੈਸਟ ਵਿਖਾਏ ਜਾਣ, ਉਹ ਤੋਂ ਗਾਈਡੈਂਸ ਲਈ ਜਾਵੇ, ਇੱਕ ਪ੍ਰੋਪਰ ਕੋਚ ਰੱਖਿਆ ਜਾਵੇ ਤੇ ਇਹ ਸਾਰਾ ਆਪਣੇ ਆਪ ਸਰਚ ਕੀਤੀ ਜਾਵੇ ਜਿੰਨਾ ਤੁਸੀਂ ਆਪਣੀ ਬਾਡੀ ਬਾਰੇ ਤੇ ਸਟੀਰੋਇਡ ਬਾਰੇ ਕਰ ਸਕਦੇ ਹੋ। ਉਦੋਂ ਬਾਅਦ ਇਸ ਤਰੀਕੇ ਨਾਲ ਜਦੋਂ ਇਹਨੂੰ ਪੂਰਾ ਕੀਤਾ ਜਾ ਸਕਦਾ, ਕਿਉਂਕਿ ਭਲਵਾਨੀ ਦੇ ਵਿੱਚ, ਦੌੜਾਕ ਦੇ ਵਿੱਚ, ਐਥਲੀਟ, ਇਹਦੇ ਵਿੱਚ ਸਟੀਰੋਇਡ ਹੁੰਦੇ ਹੀ ਹੁੰਦੇ ਆ। ਬਾਡੀ ਬਿਲਡਿੰਗ ਚੈਂਪੀਅਨ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਹੁੰਦੀ ਜਿਹੜੀ ਮਤਲਬ ਜਿਹੜੇ 'ਚ ਸਾਰੇ ਕੈਮੀਕਲ ਸਟੀਰੋਇਡ ਵਗੈਰਾ ਕਰੇ ਜਾਂਦੇ, ਉਦੋਂ ਉਹਦੇ ਅਗੇਂਸਟ ਇੱਕ ਨੈਚੁਰਲ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਵੀ ਇਹਨਾਂ ਨੇ ਸ਼ੁਰੂ ਕੀਤੀ ਸੀ। ਹਾਲਾਂਕਿ ਉਹ ਬਹੁਤ ਲੋਕਾਂ ਦਾ ਮੰਨਣਾ ਵੀ ਉਹ ਨੈਚੁਰਲ ਹੁੰਦੀ ਨਹੀਂ, ਕਿਉਂਕਿ ਬਾਡੀ ਨੈਚੁਰਲ ਬਣਾਉਣੀ 99.9% ਬਹੁਤ ਮੁਸ਼ਕਲ ਆ, ਠੀਕ ਹੈ। ਸੋ ਇਹ ਸਾਰੀਆਂ ਗੱਲਾਂ ਜੇ, ਕਿਉਂਕਿ ਵੀਡੀਓ ਕਾਫੀ ਲੰਮੀ ਹੋ ਗਈ ਤੇ ਡਿਟੇਲ ਮੇਰੇ ਕੋਲ ਹੋਰ ਵੀ ਕਾਫੀ ਸੀਗੀ, ਪਰ ਜੇ ਤੁਹਾਨੂੰ ਸਹੀ ਲੱਗਦੀ ਹੋਈ ਵੀਡੀਓ ਤਾਂ ਜਰੂਰ ਦੱਸਿਓ ਕਮੈਂਟ ਕਰਕੇ, ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ।